ਇਨੈਲੋ ਨੇ ਵਿਧਾਨ ਸਭਾ ਚੋਣਾਂ ਦੇ ਲਈ ਦੂਸਰੀ ਸੂਚੀ ਜਾਰੀ ਕਰ ਦਿੱਤੀ ਹੈ। ਮਹਿੰਦਰਗੜ੍ਹ ਤੋਂ ਰਾਓ ਬਹਾਦਰ ਸਿੰਘ, ਨੂੰਹ ਤੋਂ ਜ਼ਕੀਰ ਹੁਸੈਨ, ਗਨੌਰ ਤੋਂ ਨਿਰਮਲ ਚੌਧਰੀ, ਬਹਾਦੁਰਗੜ੍ਹ ਤੋਂ ਤੇਜਾ ਦਲਾਲ ਪਹਿਲਵਾਨ, ਉਕਲਾਨਾ ਤੋਂ ਅਨੂਪ ਧਾਨਕ, ਅਤਲੀ ਤੋਂ ਸਤਵੀਰ ਯਾਦਵ, ਝੱਜਰ ਤੋਂ ਸਾਧੂ ਸਿੰਘ, ਬਾਲਾਗੜ੍ਹ ਤੋਂ ਲਲਿਤ ਕੁਮਾਰ, ਫਤਿਹਬਾਦ ਤੋਂ ਬਲਵਾਨ ਸਿੰਘ ਦੌਲਤਪੂਰੀਆ ਤੋਂ ਰਾਮਪਾਲ ਮਾਜਰਾ ਅਤੇ ਕੈਥਲ ਤੋਂ ਕੈਲਾਸ਼ ਭਗਤ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਇਸ ਤੋਂ ਪਹਿਲਾਂ ਇਨੈਲੋ ਨੇ 62 ਉਮੀਦਵਾਰਾਂ ਦੀ ਸੂਚੀ ਜਾਰੀ ਕੀਤੀ ਸੀ। ਹਰਿਆਣਾ ਦੇ ਵਿੱਚ ਕੁੱਲ 90 ਸੀਟਾਂ ਨੇ। ਇਸ ਤੋਂ ਪਹਿਲਾਂ 62 ਉਮੀਦਵਾਰ ਇਨੈਲੋ ਪਹਿਲਾਂ ਹੀ ਐਲਾਨ ਚੁੱਕੀ ਹੈ ਤੇ ਬਾਕੀ ਦੇ ਰਹਿੰਦੇ ਉਮੀਦਵਾਰਾਂ ਦਾ ਐਲਾਨ ਅੱਜ ਹੋ ਚੁੱਕਾ ਹੈ। ਇਨੈਲੋ INLD ਜੋ ਕਿ ਪੂਰੀ ਤਰ੍ਹਾਂ ਦੇ ਨਾਲ ਤਿਆਰ ਦਿਸ ਰਹੀ ਹੈ, ਕਾਂਗਰਸ ਦੇ 10 ਸਾਲਾਂ ਦਾ ਰਾਜ ਖਤਮ ਕਰਨ ਨੂੰ ਤਿਆਰ ਦਿਸ ਰਹੀ ਹੈ। ਇੰਡੀਅਨ ਨੈਸ਼ਨਲ ਲੋਕ ਦਲ, ਜਿਸ ਨੇ 90 ਦੀਆਂ 90 ਸੀਟਾਂ ਦੇ ਉੱਤੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਕੁੱਲ 90 ਸੀਟਾਂ, 62 ਉਮੀਦਵਾਰ ਪਹਿਲਾਂ ਹੀ ਐਲਾਨੇ ਗਏ ਸਨ ਤੇ ਬਾਕੀ ਦੀਆਂ ਰਹਿੰਦੀਆਂ ਸੀਟਾਂ ਦੇ ਉੱਤੇ ਦੂਸਰੀ ਸੂਚੀ ਇਨੈਲੋ ਨੇ ਜਾਰੀ ਕਰ ਦਿੱਤੀ ਹੈ। ਮਹਿੰਦਰਗੜ੍ਹ ਤੋਂ ਰਾਓ ਬਹਾਦਰ ਸਿੰਘ, ਨੂੰਹ ਤੋਂ ਜ਼ਕੀਰ ਹੁਸੈਨ, ਗਨੌਰ ਤੋਂ ਨਿਰਮਲ ਚੌਧਰੀ ਤੇ ਉਮੀਦਵਾਰ ਵਜੋਂ ਨਾਮ ਐਲਾਨਿਆ ਗਿਆ। ਉਕਲਾਨਾ ਤੋਂ ਅਨੂਪ ਧਾਨਕ, ਅਤੇਲੀ ਤੋਂ ਸਤਵੀਰ ਯਾਦਵ ਨੂੰ ਉਮੀਦਵਾਰ ਐਲਾਨਿਆ ਗਿਆ। ਫਤਿਹਗੜ੍ਹ ਤੋਂ ਬਲਵਾਨ ਸਿੰਘ ਦੌਲਤਪੁਰੀਆ, ਕੈਥਲ ਤੋਂ ਕੈਲਾਸ਼ ਭਗਤ ਨੂੰ ਉਮੀਦਵਾਰ ਐਲਾਨਿਆ ਗਿਆ। ਮਹਿੰਦਰਗੜ੍ਹ ਤੋਂ ਰਾਓ ਬਹਾਦਰ ਸਿੰਘ, ਨੂੰਹ ਤੋਂ ਜ਼ਕੀਰ ਹੁਸੈਨ ਅਤੇ ਇਹ ਨਾਮ ਉਮੀਦਵਾਰਾਂ ਵਜੋਂ INLD ਨੇ ਘੋਸ਼ਿਤ ਕੀਤੇ ਨੇ।